ਦੇਖੋ ਜੀ, ਇਹ ਮੁੰਡਾ ਬੀਜਦਾ ਮੂੰਗਫਲੀ। ਇਹ ਮੂੰਗਫਲੀ ਦੀ ਉਹ ਜਿਹੜੀ ਰੱਸੀ ਲਾਈ ਹੋਈ ਆ, ਉਹਦੇ ਨਾਲ ਸਿੱਧੀ ਰੱਖਦਾ ਲਾਈਨ, ਬਿਲਕੁਲ ਇੱਕੋ ਜਿਹੇ ਲੈਵਲ 'ਚ ਕਰਦਾ। ਇਹ ਮੂੰਗਫਲੀ ਦੀ ਬਿਜਾਈ ਕਰਦਾ। ਆਹ ਦੇਖ, ਇੱਧਰੋਂ ਲਾ ਲੈਂਦਾ, ਇੱਧਰੋਂ ਲਾ ਲੈਂਦਾ।
ਇੱਧਰ ਗਡਾਈ ਕਰੀ ਜਾਂਦੇ ਆ ਪਿੱਛੇ।
ਉਹ ਪਿੱਛੇ ਗਡਾਈ ਕਰੀ ਜਾਂਦਾ ਇੱਕ। ਇਹ ਮੂੰਗਫਲੀ ਦੀ ਹੁਣ ਤੋਂ ਲਾਉਣ ਲੱਗਿਆ ਹੋਇਆ, ਦੇਖੋ। ਕੱਲਾ ਕੱਲਾ ਦਾਣਾ ਲਾਉਂਦਾ। ਆਹ ਪਈ ਆ ਜੀ ਮੂੰਗਫਲੀ। ਇਹ ਐਂ ਲੱਗਦੀ ਆ ਮੂੰਗਫਲੀ, ਤਰੀਕੇ ਨਾਲ ਲਾਉਂਦਾ ਪੂਰੇ ਨਾਲ।
ਹੈਂ? ਓਏ, ਬਾਹਰੋਂ ਆਇਆ ਬਣਾਉਣੇ ਕੇ ਲਿਏ, ਮੂਵੀ ਬਣਾਉਣੇ ਕੇ ਲਿਏ ਬਾਹਰੋਂ ਆਇਆ ਬੰਦਾ।
ਹੈਂ?
ਮੂਵੀ ਬਣਾਉਣੇ ਕੇ।